23 ਸਾਲਾਂ ਦੀ ਮੈਡਮ ਦਾ ਦਿਲ 13 ਸਾਲਾਂ ਦੇ ਜਵਾਕ ਤੇ ਆ ਜਾਂਦਾ। ਜਿਹੜੀ ਮੈਡਮ ਸੀਗੀ, ਉਹਨੇ ਬੱਚੇ ਦੇ ਨਾਲ ਇੰਨਾ ਕੁ ਕੁਝ ਗਲਤ ਕਰਤਾ ਕਿ ਹੁਣ ਉਹ 13 ਸਾਲਾਂ ਦਾ ਜਵਾਕ ਕਹਿੰਦਾ ਕਿ ਮੈਂ ਮੈਡਮ ਬਿਨਾਂ ਨਹੀਂ ਰਹਿ ਸਕਦਾ, ਮੈਂ ਇਹਦੇ ਬਿਨਾਂ ਮਰ ਜਾਊਂਗਾ, ਮੈਂ ਇਹਦੇ ਨਾਲ ਵਿਆਹ ਕਰਾਉਣਾ। ਤੇ ਜਿਹੜੀ ਮੈਡਮ ਸੀਗੀ, ਉਹਨੇ ਕੀ ਕੀਤਾ, ਉਹ 13 ਸਾਲਾਂ ਦੇ ਜਵਾਕ ਨੂੰ ਭਜਾ ਕੇ ਲੈ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਅੱਜ ਦੀ ਕਹਾਣੀ ਆ, ਇਹ ਕਹਾਣੀ ਹੈਗੀ ਆ ਗੁਜਰਾਤ ਦੇ ਜ਼ਿਲ੍ਹੇ ਸੂਰਤ ਦੀ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਚੰਗਾ ਪਰਿਵਾਰ ਹੁੰਦਾ, ਅਮੀਰ ਪਰਿਵਾਰ ਹੁੰਦਾ। ਉਹਨਾਂ ਦਾ ਇੱਕੋ ਇੱਕ ਬੇਟਾ ਹੁੰਦਾ, ਜਿਹੜਾ ਕਿ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ। ਚਲੋ ਜੀ, ਉਹਨਾਂ ਨੂੰ ਟੀਚਰ ਦੀ ਭਾਲ ਸੀ ਵੀ ਕੋਈ ਚੰਗੀ ਮੈਡਮ ਮਿਲ ਜੇ, ਜਿਹੜੀ ਇਸ ਬੱਚੇ ਨੂੰ ਘਰੇ ਆ ਕੇ ਟਿਊਸ਼ਨ ਤੇ ਪੜ੍ਹਾ ਜਿਆ ਕਰੇ। ਚਲੋ ਜੀ, ਉਹਨਾਂ ਨੇ ਲੱਭਣਾ ਸ਼ੁਰੂ ਕੀਤਾ। 2-4 ਦਿਨਾਂ ਦੇ ਬਾਅਦ ਇਹ ਮੈਡਮ ਮਿਲ ਜਾਂਦੀ ਆ ਤੇ ਇਹ ਕੀ ਕਰਦੀ ਆ, ਇਹ ਉਸ ਬੱਚੇ ਨੂੰ ਘਰੇ ਜਾ ਕੇ ਪੜ੍ਹਾਉਣ ਲੱਗ ਜਾਂਦੀ ਹੈ, ਜਦੋਂ ਕਿ ਉਹ ਬੱਚਾ ਪੰਜਵੀਂ ਕਲਾਸ ਦੇ ਵਿੱਚ ਹੁੰਦਾ। ਚਲੋ ਜੀ, ਇਹ ਸਾਲ ਕੁ ਤਾਂ ਉਸ ਬੱਚੇ ਨੂੰ ਘਰੇ ਜਾ ਕੇ ਪੜ੍ਹਾਉਂਦੀ ਰਹਿੰਦੀ ਆ। ਜਦੋਂ ਉਹ ਬੱਚਾ ਛੇਵੀਂ ਕਲਾਸ ਦੇ ਵਿੱਚ ਹੋ ਜਾਂਦਾ ਤੇ ਫਿਰ ਉਹਦੇ ਕੋਲੇ ਹੋਰ ਬੱਚੇ ਟਿਊਸ਼ਨ ਤੇ ਆਉਣ ਲੱਗ ਜਾਂਦੇ ਆ ਮੈਡਮ ਕੋਲੇ, ਤਾਂ ਫਿਰ ਇਹ ਮੈਡਮ ਇਸ ਬੱਚੇ ਦੇ ਮਾਂ-ਪਿਓ ਨੂੰ ਕਹਿੰਦੀ ਹੈ ਕਿ ਮੈਂ ਘਰੇ ਪੜ੍ਹਾ ਸਕਦੀ ਹਾਂ, ਮੈਂ ਤੁਹਾਡੇ ਘਰੇ ਨਹੀਂ ਆ ਸਕਦੀ, ਮੇਰੇ ਕੋਲੇ ਹੋਰ ਬੱਚੇ ਆਉਂਦੇ ਆ ਤੇ ਇਸ ਤਰ੍ਹਾਂ ਮੇਰਾ ਕੰਮ ਸੈੱਟ ਨਹੀਂ ਆਉਂਦਾ। ਚਲੋ ਜੀ, ਮਾਂ-ਪਿਓ ਨੇ ਕਿਹਾ ਵੀ ਠੀਕ ਆ, ਤੂੰ ਘਰੇ ਪੜ੍ਹਾ ਦਿਆ ਕਰ, ਕੋਈ ਗੱਲ ਨਹੀਂ, ਮੁੰਡਾ ਤੇਰੇ ਕੋਲੇ ਘਰੇ ਭੇਜ ਦਿਆ ਕਰਾਂਗੇ। ਛੇਵੀਂ ਕਲਾਸ ਤੋਂ ਇਹ ਮੁੰਡਾ ਮੈਡਮ ਦੇ ਘਰੇ ਟਿਊਸ਼ਨ ਤੇ ਪੜ੍ਹਨ ਲਈ ਚਲਾ ਜਾਂਦਾ। ਚਲੋ ਜੀ, ਮੈਡਮ ਕੋਲੇ 10-12 ਜਵਾਕ ਹੋਰ ਹੁੰਦੇ ਆ। ਇਸ ਤਰ੍ਹਾਂ ਸਮਾਂ ਲੰਘਦਾ ਤੇ ਇਹ ਜਵਾਕ ਹੋ ਜਾਂਦਾ 8ਵੀਂ ਕਲਾਸ ਦੇ ਵਿੱਚ, ਇਹਦੀ ਉਮਰ ਲਗਭਗ 13-14 ਸਾਲ ਦੀ ਹੋ ਜਾਂਦੀ ਹੈ। ਜਦੋਂ ਇਹ 8ਵੀਂ ਕਲਾਸ ਦੇ ਵਿੱਚ ਹੋ ਜਾਂਦਾ, ਫਿਰ ਮੈਡਮ ਦਾ ਦਿਲ ਇਸ 13-14 ਸਾਲਾਂ ਦੇ ਜਵਾਕ ਤੇ ਆ ਜਾਂਦਾ। ਚਲੋ ਜੀ, ਹੁਣ ਮੈਡਮ ਦਾ ਜਦੋਂ ਦਿਲ ਆ ਗਿਆ, ਮੈਡਮ ਨੇ ਕੀ ਕੀਤਾ ਵੀ ਜਿਹੜੇ ਦੂਜੇ ਜਵਾਕ ਸੀ ਸਾਰੇ ਟਿਊਸ਼ਨ ਤੇ ਲੱਗੇ, ਉਹ ਸਾਰੇ ਹੀ ਹਟਾ ਤੇ, ਇਹਨੂੰ ਇਕੱਲੇ ਨੂੰ ਰੱਖ ਲਿਆ। ਮੈਡਮ ਕੀ ਕਰਦੀ ਸੀਗੀ, ਇਸ ਜਵਾਕ ਨਾਲ ਹੌਲੀ-ਹੌਲੀ ਗਲਤ ਗੱਲਾਂ ਕਰਨ ਲੱਗ ਗਈ। ਫਿਰ ਹੌਲੀ-ਹੌਲੀ ਇਸ ਜਵਾਕ ਨੂੰ ਉਹ ਅਸ਼ਲੀਲ ਵੀਡੀਓ ਵਿਖਾਉਣ ਲੱਗ ਗਈ ਫੋਨ ਦੇ ਉੱਪਰ। ਵੀਡੀਓ ਤਾਂ ਵਿਖਾਉਂਦੀ ਸੀ ਕਿ ਇਹ ਜਵਾਕ ਵੀਡੀਓ ਦੇਖੂਗਾ, ਇਹ ਉਤੇਜਿਤ ਹੋਊਗਾ, ਹੌਲੀ-ਹੌਲੀ ਇਸ ਰੰਗ ਦੇ ਵਿੱਚ ਉਹ ਢਲ ਜਾਊਗਾ। ਚਲੋ ਜੀ, ਮੈਡਮ ਨੇ ਜਦੋਂ ਉਹਨੂੰ ਅਸ਼ਲੀਲ ਵੀਡੀਓ ਵਿਖਾਉਣੀਆਂ ਸ਼ੁਰੂ ਕੀਤੀਆਂ, ਤਾਂ ਜਿਹੜਾ ਹੁਣ 13 ਸਾਲਾਂ ਦਾ ਜਵਾਕ ਹੈ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੇ ਜਵਾਕ ਕਿੰਨੇ ਤੇਜ਼ ਨੇ, ਹਨਾ? ਤਾਂ 13 ਸਾਲਾਂ ਦਾ ਜਵਾਕ ਮੈਡਮ ਦੇ ਘੇਰੇ 'ਚ ਆ ਜਾਂਦਾ। ਫਿਰ ਉਹ ਮੈਡਮ ਕੀ ਕਰਦੀ ਆ ਵੀ ਇਸ 13 ਸਾਲਾਂ ਦੇ ਜਵਾਕ ਦੇ ਨਾਲ ਸਬੰਧ ਬਣਾਉਣੇ ਸ਼ੁਰੂ ਕਰ ਦਿੰਦੀ ਆ। ਜਦੋਂ ਸਬੰਧ ਬਣਾਉਣੇ ਸ਼ੁਰੂ ਕਰ ਦਿੰਦੀ ਆ, ਉਸ ਤੋਂ ਬਾਅਦ ਜਿਹੜਾ ਉਸ ਬੱਚੇ ਦਾ ਮਾਂ-ਪਿਓ ਹੁੰਦਾ, ਉਹ ਇਸ ਬੱਚੇ ਨੂੰ ਟਿਊਸ਼ਨ ਤੋਂ ਹਟਾਉਣਾ ਚਾਹੁੰਦਾ ਹੁੰਦਾ ਵੀ ਅਸੀਂ ਕਿਤੇ ਹੋਰ ਬੱਚੇ ਨੂੰ ਟਿਊਸ਼ਨ ਤੇ ਪਾਉਣਾ, ਪਰ ਇਹ ਮੈਡਮ ਉਸ ਜਵਾਕ ਨੂੰ ਹਟਣ ਨਹੀਂ ਦਿੰਦੀ ਤੇ ਜਵਾਕ ਵੀ ਘਰੇ ਜਾ ਕੇ ਕਹਿੰਦਾ ਵੀ ਮੈਂ ਤਾਂ ਉਸੇ ਮੈਡਮ ਕੋਲੇ ਪੜ੍ਹਨਾ, ਮੈਂ ਕਿਸੇ ਹੋਰ ਕੋਲ ਨਹੀਂ ਪੜ੍ਹਨਾ। ਚਲੋ ਜੀ, ਮੈਡਮ ਨੇ ਕੀ ਕੀਤਾ, ਹੌਲੀ-ਹੌਲੀ ਇਸ ਬੱਚੇ ਨੂੰ ਦੂਜੀਆਂ ਟੈਬਲੇਟ ਖਵਾਉਣੀਆਂ ਸ਼ੁਰੂ ਕਰਤੀਆਂ, ਗਲਤ ਗੋਲੀਆਂ, ਗਲਤ ਮੈਡੀਸਨ ਦੇਣੀ ਸ਼ੁਰੂ ਕਰਤੀ। ਕਾਹਦੇ ਵਾਸਤੇ? ਸਬੰਧ ਬਣਾਉਣ ਵਾਸਤੇ ਕਿ ਬੱਚਾ ਜ਼ਿਆਦਾ ਉਤੇਜਿਤ ਹੋਵੇ ਤੇ ਮੇਰੇ ਨੂੰ ਸੈਟੀਸਫਾਈ ਕਰੇ। ਇਹਨਾਂ ਦਾ ਸਾਰਾ ਕੁਝ ਤਾਂ ਚੱਲਦਾ ਰਹਿੰਦਾ। ਉਧਰੋਂ ਮੈਡਮ ਦੇ ਘਰ ਦੇ ਕਹਿੰਦੇ ਵੀ ਹੁਣ ਤੇਰਾ ਵਿਆਹ ਕਰ ਦੇਣਾ। ਹੁਣ ਜਦੋਂ ਮੈਡਮ ਨੂੰ ਪਤਾ ਲੱਗਦਾ ਕਿ ਮੇਰਾ ਮਾਂ ਪਿਓ ਮੇਰਾ ਵਿਆਹ ਕਰਨਾ ਚਾਹੁੰਦਾ, ਵਾਰ-ਵਾਰ ਕਹਿੰਦੇ ਵੀ ਤੇਰਾ ਵਿਆਹ ਕਰਨਾ, ਵਿਆਹ ਕਰਨਾ, ਪਰ ਮੈਡਮ ਚਾਹੁੰਦੀ ਸੀ ਕਿ ਮੈਂ ਇਸ 13 ਸਾਲਾਂ ਦੇ ਜਵਾਕ ਨਾਲ ਵਿਆਹ ਕਰਾਵਾਂ। ਚਲੋ ਜੀ, ਮੈਡਮ ਕੀ ਕਰਦੀ ਹੈ? ਮੈਡਮ ਘਰੋਂ ਭੱਜਣ ਦਾ ਪਲਾਨ ਬਣਾ ਲੈਂਦੀ ਹੈ। ਮੈਡਮ ਇਸ ਬੱਚੇ ਨੂੰ ਕਹਿੰਦੀ ਹੈ ਵੀ ਤੂੰ ਆਪਦੇ ਦੋ ਚਾਰ ਕੱਪੜੇ ਨਾਲ ਚੱਕ ਲਈਂ ਤੇ ਆਪਾਂ ਇੱਥੋਂ ਹੁਣ ਫਰਾਰ ਹੋ ਜਾਣਾ। ਬੱਚਾ ਕੀ ਕਰਦਾ? ਬੱਚਾ ਆਪਦੇ ਸਕੂਲ ਦੇ ਬੈਗ ਦੇ ਵਿੱਚ ਆਪਦੇ ਮਾਂ ਪਿਓ ਤੋਂ ਚੋਰੀ ਦੋ ਚਾਰ ਟੀ-ਸ਼ਰਟਾਂ, ਲੋਅਰਾਂ ਲੂਰਾਂ ਜਾਂ ਪੈਂਟਾਂ ਪੂੰਟਾਂ ਪਾ ਕੇ ਮੈਡਮ ਕੋਲੇ ਲੈ ਆਉਂਦਾ ਤੇ ਇਹ ਮੈਡਮ ਉਸ ਬੱਚੇ ਨੂੰ ਲੈ ਕੇ ਫਰਾਰ ਹੋ ਜਾਂਦੀ ਹੈ। ਹੁਣ ਜਦੋਂ ਮਾਂ ਪਿਓ ਨੇ ਵੇਖਿਆ ਵੀ ਬੱਚਾ ਟਿਊਸ਼ਨ ਤੇ ਗਿਆ, ਟਾਈਮ ਹੋ ਗਿਆ, ਹਜੇ ਤੱਕ ਬੱਚਾ ਵਾਪਸ ਨਹੀਂ ਆਇਆ, ਵੀ ਗੱਲ ਕੀ ਹੋ ਗਈ, ਤਾਂ ਜਦੋਂ ਉਹ ਬੱਚੇ ਨੂੰ ਭਾਲ ਕਰਦੇ ਆ, ਮੈਡਮ ਦੇ ਘਰੇ ਆਉਂਦੇ, ਨਾ ਤਾਂ ਮੈਡਮ ਘਰੇ ਹੁੰਦੀ, ਨਾ ਹੀ ਬੱਚਾ ਘਰੇ ਹੁੰਦਾ। ਹੁਣ ਮਾਂ ਪਿਓ ਦੀ ਭਾਦੀ ਬਣ ਗਈ ਵੀ ਆਹ ਕੀ ਬਣ ਗਿਆ, ਵੀ ਨਾ ਜਵਾਕ ਘਰੇ ਆ, ਨਾ ਮੈਡਮ ਘਰੇ ਆ, ਵੀ ਇਹ ਭਾਣਾ ਕੀ ਵਾਪਰ ਗਿਆ। ਪੁਲਿਸ ਨੂੰ ਕੰਪਲੇਂਟ ਕੀਤੀ, ਕੈਮਰਿਆਂ ਦੀ ਫੋਲਾ ਫਾਲੀ ਕੀਤੀ ਤਾਂ ਕੈਮਰਿਆਂ ਦੇ ਵਿੱਚੋਂ ਉਹ ਮੈਡਮ ਇਸ ਬੱਚੇ ਦੇ ਨਾਲ ਜਾਂਦੀ ਦਿਸ ਗਈ। ਇਹ ਪਹਿਲਾਂ ਨੂੰ ਜੈਪੁਰ ਨੂੰ ਲੰਘ ਗਏ, ਫਿਰ ਅਹਿਮਦਾਬਾਦ ਨੂੰ ਲੰਘ ਗਏ, ਫਿਰ ਇਹ ਦਿੱਲੀ ਨੂੰ ਲੰਘ ਗਏ ਬੱਸ ਤੇ ਚੜ੍ਹ ਕੇ। ਜਦੋਂ ਇਹ ਦਿੱਲੀ ਕੋਲੇ ਆ ਜਾਂਦੇ ਆ ਤਾਂ ਇਹਨਾਂ ਕੋਲੇ ਲਗਭਗ ਪੈਸੇ ਥੋੜ੍ਹੇ ਰਹਿ ਜਾਂਦੇ ਆ। ਫਿਰ ਇਹ ਪਲਾਨ ਬਣਾਉਂਦੇ ਆ ਵੀ ਆਪਾਂ ਕਿਸੇ ਸੇਫ ਜਗ੍ਹਾ ਤੇ ਚੱਲੀਏ। ਚਲੋ ਜੀ, ਫੇਰ ਇਹ ਕਹਿੰਦੇ ਵੀ ਆਪਾਂ ਵਾਪਸ ਜੈਪੁਰ ਨੂੰ ਹੀ ਚੱਲਦੇ ਆ, ਵੀ ਉੱਥੇ ਜਾ ਕੇ ਆਪਾਂ ਸੇਫ ਹੋ ਜਾਵਾਂਗੇ। ਜਦੋਂ ਇਹ ਦਿੱਲੀ ਤੋਂ ਜੈਪੁਰ ਨੂੰ ਜਾਣ ਲਈ ਪਲਾਨ ਬਣਾ ਲੈਂਦੇ ਆ, ਉਸ ਬੱਸ ਦੇ ਵਿੱਚ ਬਹਿ ਜਾਂਦੇ ਆ, ਤਾਂ ਪੁਲਿਸ ਨੇ ਇਸ ਮੈਡਮ ਦੇ ਫੋਨ ਨੰਬਰ ਨੂੰ ਟਰੇਸ ਕਰ ਲਿਆ ਹੁੰਦਾ, ਇਹਦੀ ਲੋਕੇਸ਼ਨ ਉਹਨਾਂ ਨੇ ਚੱਕ ਲਈ ਹੁੰਦੀ ਆ। ਚਲੋ ਜੀ, ਮੈਡਮ ਆ ਉਸ 13 ਸਾਲਾਂ ਦੇ ਜਵਾਕ ਨਾਲ ਬੱਸ 'ਚ ਬਹਿ ਕੇ ਜੈਪੁਰ ਨੂੰ ਜਾ ਰਹੀ ਹੁੰਦੀ ਆ, ਤਾਂ ਪੁਲਿਸ ਇਹਨੂੰ ਬੱਸ ਦੇ ਵਿੱਚੋਂ ਅਰੈਸਟ ਕਰ ਲੈਂਦੀ ਆ, ਗ੍ਰਿਫਤਾਰ ਕਰ ਲੈਂਦੀ ਆ, ਚੱਕ ਕੇ ਇਹਨਾਂ ਦੋਨਾਂ ਨੂੰ ਥਾਣੇ ਲੈ ਆ ਜਾਂਦਾ। ਹੁਣ ਜਦੋਂ ਥਾਣੇ ਲੈ ਆਉਂਦੇ ਆ ਤਾਂ ਜਦੋਂ ਪੁਲਿਸ ਇਸ ਮੈਡਮ ਨੂੰ ਕੁਝ ਪੁੱਛਦੇ ਆ, ਇਹਦੇ ਬਿਆਨ ਲੈਂਦੇ ਆ, ਤਾਂ ਪੁਲਿਸ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ, ਪੁਲਿਸ ਵਾਲਿਆਂ ਦੇ ਤਰੇਲੀਆਂ ਉਤਰ ਆਉਂਦੀਆਂ ਨੇ ਵੀ ਆਹ ਕੀ ਭਾਣਾ ਵਾਪਰ ਗਿਆ। ਪੁਲਿਸ ਨੂੰ ਉਹ ਮੈਡਮ ਸਿੱਧੀ ਕਹਿੰਦੀ ਆ ਵੀ ਗੱਲ ਸੁਣ ਲਓ, ਵੀ ਮੇਰਾ ਇਹ ਘਰ ਵਾਲਾ ਤੇ ਮੈਂ 5 ਮਹੀਨਿਆਂ ਦੀ ਪ੍ਰੈਗਨੈਂਟ ਆ ਇਹਦੇ ਤੋਂ। ਹੁਣ ਜਦੋਂ ਮੁੰਡੇ ਦੇ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਭਰਾਵਾ ਉਹਨਾਂ ਦੇ ਵੀ ਰੌਂਗਟੇ ਖੜ੍ਹੇ ਹੋ ਗਏ, ਉਹ ਹੈਰਾਨ ਹੋ ਗਏ ਵੀ ਆਹ ਕੀ ਬਣ ਗਿਆ। ਚਲੋ ਜੀ, ਮੈਡਮ ਦਾ ਚੈੱਕਅਪ ਕਰਾਇਆ ਜਾਂਦਾ। ਜਦੋਂ ਮੈਡਮ ਦਾ ਮੈਡੀਕਲ ਕਰਾਇਆ ਜਾਂਦਾ ਤਾਂ ਇਹ ਗੱਲ ਕਲੀਅਰ ਹੋ ਜਾਂਦੀ ਹੈ ਵੀ ਇਹ ਮੈਡਮ 5 ਮਹੀਨਿਆਂ ਦੀ ਪ੍ਰੈਗਨੈਂਟ ਆ। ਤੇ ਉਸ ਤੋਂ ਬਾਅਦ ਪੁਲਿਸ ਕਹਿੰਦੀ ਹੈ ਵੀ ਇਸ ਗੱਲ ਦਾ ਤੇਰੇ ਕੋਲੇ ਕੀ ਪ੍ਰੂਫ ਆ ਕਿ ਹਾਂ ਤੂੰ ਇਸ ਬੱਚੇ ਤੋਂ ਪ੍ਰੈਗਨੈਂਟ ਹੋਈ ਆ? ਤਾਂ ਜਿਹੜਾ ਉਹ ਬੱਚਾ ਹੁੰਦਾ ਉਹ ਵੀ ਥਾਣੇ ਦੇ ਵਿੱਚ ਕਹਿ ਦਿੰਦਾ ਕਿ ਹਾਂ, ਮੈਂ ਇਹਦੇ ਨਾਲ ਸਬੰਧ ਬਣਾਉਂਦਾ ਰਿਹਾ, ਸਾਲ ਹੋ ਗਿਆ ਸਾਡਾ ਸਾਰਾ ਕੁਝ ਆਪਸ ਦੇ ਵਿੱਚ ਚੱਲਦਾ, ਠੀਕ ਆ। ਤੇ ਥਾਣੇ ਦੇ ਵਿੱਚ ਬੱਚਾ ਇਹ ਵੀ ਗੱਲ ਦੱਸ ਦਿੰਦਾ ਕਿ ਮੈਨੂੰ ਇਹ ਮੈਡਮ ਟੈਬਲੇਟ ਦਿੰਦੀ ਸੀਗੀ ਸਬੰਧ ਬਣਾਉਣ ਤੋਂ ਪਹਿਲਾਂ, ਜਿਹਦੇ ਨਾਲ ਮੇਰਾ ਬਾਅਦ ਦੇ ਵਿੱਚ ਸਿਰ ਦਰਦ ਵੀ ਹੋਣ ਲੱਗ ਜਾਂਦਾ ਸੀ, ਮੇਰੀਆਂ ਅੱਖਾਂ ਵੀ ਲਾਲ ਹੋ ਜਾਂਦੀਆਂ ਸੀਗੀਆਂ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨੇ ਉਸ ਜਵਾਕ ਨੂੰ ਪੁੱਛਿਆ ਵੀ ਤੂੰ ਕੀ ਚਾਹੁੰਦਾ? ਤਾਂ ਉਹ 13 ਸਾਲਾਂ ਦਾ ਜਵਾਕ ਕਹਿੰਦਾ ਕਿ ਮੈਂ ਹੁਣ ਇਸੇ ਮੈਡਮ ਦੇ ਨਾਲ ਵਿਆਹ ਕਰਾਉਣਾ, ਮੈਂ ਨਹੀਂ ਤਾਂ ਮਰ ਜਾਊਂਗਾ ਇਹਦੇ ਬਿਨਾਂ। ਜਿਹੜੀ ਹੁਣ ਮੈਡਮ ਆ ਉਹ ਪੁਲਿਸ ਦੇ ਸਾਹਮਣੇ ਠੋਕ ਕੇ ਬਿਆਨ ਦਿੰਦੀ ਹੈ ਕਿ ਮੈਂ 5 ਮਹੀਨਿਆਂ ਦੀ ਪ੍ਰੈਗਨੈਂਟ ਆ, ਇਹ ਮੇਰੇ ਬੱਚੇ ਦਾ ਪਿਓ ਬਣਨ ਵਾਲਾ ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਇਹਦੇ ਬਿਨਾਂ ਮਰ ਜਾਊਂਗੀ। ਹੁਣ ਇਹ ਗੱਲ ਪ੍ਰੂਫ ਕਰਨੀ ਸੀਗੀ ਕਿ ਬੱਚਾ ਵਾਕਈ ਇਸ ਬੱਚੇ ਦਾ।
ਫਿਰ ਉਸ ਬੱਚੇ ਦੇ DNA test ਕੀਤੇ ਜਾਂਦੇ ਆ। ਹੁਣ ਵੇਟ ਕੀਤਾ ਜਾਂਦਾ ਕਿ ਜਦੋਂ ਉਹ ਬੱਚਾ ਹੋਊਗਾ, ਫਿਰ ਉਹਨਾਂ ਦਾ DNA test ਹੋਊਗਾ, ਫਿਰ ਇਹ ਗੱਲ ਕਲੀਅਰ ਹੋ ਜਾਊਗੀ ਕਿ ਹਾਂ, ਵਾਕਿਆ ਹੀ ਇਸ ਬੱਚੇ ਤੋਂ ਮੈਡਮ ਪ੍ਰੈਗਨੈਂਟ ਹੋਈ ਹੈ। ਪਰ ਥਾਣੇ ਦੇ ਵਿੱਚ ਉਸ ਬੱਚੇ ਨੇ ਵੀ ਇਹ ਬਿਆਨ ਦਿੱਤੇ ਆ ਕਿ ਹਾਂ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਇਹ ਬੱਚਾ ਮੇਰਾ ਹੀ ਆ। ਮੈਡਮ ਵੀ ਇਹ ਗੱਲ ਕਹਿੰਦੀ ਆ ਕਿ ਇਹ ਜਿਹੜਾ ਬੱਚਾ ਆ, ਉਹ ਇਸ 13 ਸਾਲਾਂ ਦੇ ਬੱਚੇ ਦਾ। ਹੁਣ ਜਿਹੜਾ ਉਸ ਬੱਚੇ ਦਾ ਮਾਂ ਪਿਓ ਆ, ਉਹ ਬੜੀ ਪਰੇਸ਼ਾਨੀ ਦੇ ਵਿੱਚ ਆ ਕਿ ਸਾਡੇ ਨਾਲ ਇਹ ਭਾਣਾ ਕੀ ਵਾਪਰ ਗਿਆ, ਕਿ ਸਾਡਾ ਇੱਕੋ ਇੱਕ ਜਵਾਕ ਸੀਗਾ, ਉਹ ਵੀ ਇਸ ਮੈਡਮ ਨੇ ਜਮਾ ਗਾਲ ਕੇ ਰੱਖਤਾ, ਜਮਾ ਖੂੰਜੇ ਲਾਤਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਿਉਂ ਕਰਨੀ ਹੈ? ਗੱਲ ਇਹ ਸੁਣਨ ਵਾਲੀ ਆ ਕਿ ਆਪਣੇ ਵੀ ਬਹੁਤ ਜਵਾਕ ਟਿਊਸ਼ਨਾਂ ਤੇ ਪੜਨ ਜਾਂਦੇ ਆ, ਤਾਂ ਬਈ ਆਪਦੇ ਜਵਾਕ ਦਾ ਪੂਰਾ ਧਿਆਨ ਰੱਖਿਆ ਕਰੋ ਕਿ ਸਾਡਾ ਬੱਚਾ ਕਿੰਨੇ ਵਜੇ ਟਿਊਸ਼ਨ ਤੇ ਗਿਆ, ਕਿੰਨੇ ਵਜੇ ਘਰੇ ਵਾਪਸ ਆਇਆ। ਜੇ ਤੁਹਾਡੇ ਬੱਚੇ ਕੋਲੇ ਫੋਨ ਆ ਤਾਂ ਉਸ ਦੇ ਫੋਨ ਨੂੰ ਵੀ ਚੈੱਕ ਕਰਿਆ ਕਰੋ ਵੀ ਇਹ ਕਿਹਦੇ ਨਾਲ ਫੋਨ ਤੇ ਗੱਲਬਾਤ ਕਰਦਾ ਜਾਂ ਇਹ ਗੂਗਲ ਦੇ ਉੱਪਰ ਕੀ ਚੀਜ਼ ਸਰਚ ਕਰਕੇ ਦੇਖਦਾ। ਆਪਦੇ ਬੱਚਿਆਂ ਦਾ ਪੂਰਾ ਪੂਰਾ ਧਿਆਨ ਰੱਖਣਾ ਜ਼ਰੂਰੀ ਆ ਬਾਈ, ਕਿਉਂਕਿ ਇਹ ਘਟਨਾਵਾਂ ਪਹਿਲਾਂ ਵੀ ਵਾਪਰੀਆਂ ਨੇ। ਇਹ ਨਾ ਸੋਚੋ ਕਿ ਪੰਜਾਬ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਇਆ। ਅਸੀਂ ਵੀ ਸਕੂਲਾਂ ਕਾਲਜਾਂ 'ਚ ਪੜ੍ਹੇ ਆ, ਅਸੀਂ ਵੀ ਸਕੂਲਾਂ ਦੇ ਵਿੱਚ ਬੜਾ ਕੁਝ ਦੇਖਿਆ ਕਿ ਟੀਚਰ ਸਟੂਡੈਂਟ ਦੇ ਨਾਲ ਕੀ ਕਰਦੇ ਆ, ਜਾਂ ਜਿਹੜੇ ਉੱਥੇ ਟੀਚਰ ਲੱਗੇ ਹੁੰਦੇ ਸੀਗੇ, ਉਹ ਆਪਦੀਆਂ ਜਿਹੜੀਆਂ ਸਟੂਡੈਂਟ ਕੁੜੀਆਂ ਹੁੰਦੀਆਂ ਸੀ, ਉਹਨਾਂ ਨਾਲ ਵੀ ਗਲਤ ਹਰਕਤਾਂ ਕਰਦੇ, ਅਸੀਂ ਆਪ ਖੁਦ ਦੇਖੇ ਆ। ਇਸ ਕਰਕੇ ਮੈਂ ਸਾਰੇ ਟੀਚਰਾਂ ਨੂੰ ਨਹੀਂ ਮਾੜਾ ਕਹਿੰਦਾ, ਟੀਚਰ ਬੜੇ ਸਤਿਕਾਰਯੋਗ ਹੁੰਦੇ ਨੇ, ਪਰ ਕੁਝ ਕੁ ਟੀਚਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਸਿਰ ਨੂੰ ਕਾਮ ਚੜਿਆ ਹੁੰਦਾ ਤੇ ਫਿਰ ਉਹ ਇਹੋ ਜਿਹੇ ਬੱਚਿਆਂ ਨੂੰ ਸ਼ਿਕਾਰ ਬਣਾ ਲੈਂਦੇ ਆ, ਉਹਨਾਂ ਨੂੰ ਗਲਤ ਵੀਡੀਓ ਦਿਖਾਉਣੀਆਂ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਮੈਡੀਸਨ ਦੇਣੀਆਂ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਮਜਬੂਰ ਕਰ ਦਿੰਦੇ ਆ ਆਪਣੇ ਆਪ ਨਾਲ ਸਾਰਾ ਕੁਝ ਕਰਨ ਲਈ। ਸਾਡਾ ਮਕਸਦ ਹੁੰਦਾ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।